ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਆਪਾਂ ਕੁਛ ਗੱਲਾਂ ਬਾਤਾਂ ਕਰਨੀਆਂ ਨੇ ਜੀ। ਇੱਕ ਨਾ ਜੀ ਬਹੁਤ ਚਰਚਾ ਚੱਲ ਰਹੀ ਹੈ, ਤੁਹਾਨੂੰ ਵੀ ਪਤਾ ਵੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਪਿੱਛੇ ਸੁਖਬੀਰ ਬਾਦਲ ਤੇ ਗੋਲੀ ਚੱਲੀ ਹੈ, ਨਰਾਇਣ ਸਿੰਘ ਚੌਰੇ ਨੇ ਚਲਾਈ ਹੈ ਜਿਹੜੀ, ਤਾਂ ਉਹਦੇ ਵਿੱਚ ਨਾ ਇੱਕ ਪੱਗ ਨੂੰ ਇਸ਼ੂ ਬਣਾਇਆ ਜਾ ਰਿਹਾ। ਦੇਖੋ, ਮੈਂ ਕੋਈ ਬਹੁਤ ਵੱਡਾ ਵਿਦਵਾਨ ਤਾਂ ਹੈ ਨਹੀਂ, ਪਰ ਮੈਨੂੰ ਜਿੰਨਾ ਕੁ ਪਤਾ ਹੈ ਵੀ ਪੱਗ, ਦੇਖੋ ਕਹਿੰਦੇ ਜੀ ਉੱਥੇ ਪੱਗ ਦੀ ਬੇਅਦਬੀ ਹੋਈ ਹੈ, ਪੱਗ ਦੀ ਬੇਅਦਬੀ ਹੋਈ ਹੈ। ਤਾਂ ਮੈਂ ਕਹਿੰਦਾ ਜੀ ਵੀ ਜੇ ਬਾਈ ਚਾਂਸ ਮੰਨ ਲਓ ਵੀ 1% ਸੁਖਬੀਰ ਬਾਦਲ ਸਾਹਿਬ ਦੀ, ਚਲੋ ਰੱਬ ਲੰਬੀ ਉਮਰ ਕਰੇ, ਲੀਡਰ ਨੇ ਉਹ, ਬਾਈ ਚਾਂਸ ਉਹਨਾਂ ਨੂੰ ਉਹ ਗੋਲੀ ਹਿੱਟ ਕਰ ਜਾਂਦੀ, ਉਹਨਾਂ ਨੂੰ ਗੋਲੀ ਵੱਜਦੀ, ਤਾਂ ਜੇ ਮੰਨ ਲਓ ਵੀ ਉਹ ਮੂੰਹ ਭਾਰ ਮੂਹਰੇ ਨੂੰ ਗਿਰਦੇ, ਤਾਂ ਕੀ ਉਹਨਾਂ ਦੀ ਦਸਤਾਰ ਨਾ ਸਿਰ ਤੋਂ ਲਹਿੰਦੀ ਬਾਦਲ ਸਾਹਿਬ ਦੀ? ਦੇਖੋ, ਮੈਂ ਕੋਈ ਸੁਖਬੀਰ ਬਾਦਲ ਦੀ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਹੈਗਾ, ਠੀਕ ਹੈ ਜੀ, ਨਾ ਮੰਨ ਲਓ ਵੀ ਉਹਨਾਂ ਦਾ ਕੋਈ ਵਰਕਰ ਆ, ਪਰ ਮੈਂ ਜਿਹੜੀ ਗੱਲ ਹੈ ਵੀ ਦਸਤਾਰ ਦੀ, ਦੇਖੋ ਦਸਤਾਰ ਚਾਹੇ ਨਰਾਇਣ ਚੌਰੇ ਦੀ ਹੋਵੇ, ਚਾਹੇ ਸੁਖਬੀਰ ਬਾਦਲ ਦੀ ਹੋਵੇ, ਦਸਤਾਰ ਚਾਹੇ ਮੇਰੀ ਹੋਵੇ, ਦਸਤਾਰ ਹੈਗੀ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ, ਠੀਕ ਹੈ ਜੀ। ਦਸਤਾਰ ਤਾਂ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ, ਕਿਸੇ ਦੀ ਦਸਤਾਰ ਨਹੀਂ ਹੈਗੀ। ਤਾਂ ਗੱਲ ਇਹ ਹੈ ਵੀ ਜੇ ਹੁਣ ਮੰਨ ਲਓ ਵੀ ਉੱਥੇ ਧੱਕਾ ਮੁੱਕੀ ਦੇ ਵਿੱਚ ਜਾਂ ਕਿਵੇਂ ਵੀ ਨਰਾਇਣ ਚੌੜੇ ਦੀ ਪੱਗ ਲਹਿ ਗਈ ਸਿਰ ਤੋਂ, ਜੇ ਮੰਨ ਲਓ ਵੀ ਇਹੀ ਪੱਗ ਗੋਲੀ ਹਿੱਟ ਕਰ ਜਾਂਦੀ ਸੁਖਬੀਰ ਬਾਦਲ ਨੂੰ ਵੀ, ਉਹਨਾਂ ਦੇ ਸਿਰ ਤੋਂ ਵੀ ਪੱਗ ਲਹਿ ਸਕਦੀ ਸੀਗੀ, ਠੀਕ ਹੈ। ਸਮਾਂ ਸਾਡੇ ਲੋਕ ਨਰਾਇਣ ਚੌੜੇ ਨੂੰ ਇਹ ਤਾਂ ਕੀ ਕਹਿਣਾ ਵੀ ਹਾਂ ਭਾਈ ਤਾਂ ਗੁਰੂ ਘਰੇ ਜਾ ਕੇ ਗੋਲੀ ਚਲਾਈ ਹੈ, ਗੁਰੂ ਮਹਾਰਾਜ ਦੀ ਪਵਿੱਤਰ ਧਰਤੀ ਹੈ। ਮੈਂ ਕਹਿੰਦਾ ਜੀ ਲੱਖ ਗੁਨਾਹ ਕੀਤੇ ਹੁਣ ਸੁਖਬੀਰ ਬਾਦਲ ਨੇ, ਮੈਂ ਕਹਿੰਦਾ ਜੀ ਉਹਨੇ ਲੱਖਾਂ ਕਰੋੜਾਂ ਗੁਨਾਹ ਕੀਤੇ ਹੁਣ, ਜਿੰਨੇ ਉਹਦੇ ਸਾਹ ਨੇ ਓਨੇ ਵੀ ਗੁਨਾਹ ਕੀਤੇ ਹੁਣ, ਪਰ ਉਸ ਇਨਸਾਨ ਦੀ ਮੈਂ ਇੱਕ ਗੱਲ ਤੋਂ ਉਹ ਕਰਦਾ ਵਾਂ ਵੀ ਉਸ ਬੰਦੇ ਨੇ ਆਪਣੇ ਗੁਨਾਹ ਕਬੂਲ ਕੀਤੇ ਨੇ, ਝੋਲੀ ਅੱਡ ਕੇ ਆਪਦੇ ਗੁਨਾਹ ਕਬੂਲ ਕੀਤੇ ਨੇ ਵੀ ਹਾਂ ਜੀ ਸਾਡੇ ਰਾਜ ਭਾਗ ਦੇ ਵਿੱਚ ਆਹ ਗਲਤੀਆਂ ਹੋਈਆਂ, ਗੁਨਾਹ ਕਬੂਲ ਕਰ ਲਏ, ਠੀਕ ਹੈ ਜੀ, ਉਹਨਾਂ ਨੂੰ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਲ ਗਈ। ਹੁਣ ਜਦੋਂ ਉਹ ਸੇਵਾ ਕਰ ਰਿਹਾ ਸੁਖਬੀਰ ਬਾਦਲ ਦਾ, ਤਾਂ ਉਸ ਟਾਈਮ ਉਹ ਸੁਖਬੀਰ ਬਾਦਲ ਨਹੀਂ ਹੈ, ਉਸ ਟਾਈਮ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਇੱਕ ਸੇਵਾਦਾਰ ਹੈ, ਤੇ ਸੇਵਾਦਾਰ ਦੇ ਉੱਤੇ ਗੋਲੀ ਚਲਾਉਣੀ ਕਿੰਨੀ ਮਾੜੀ ਗੱਲ ਨਹੀਂ ਹੈਗੀ। ਫਿਰ ਉਹ ਇੰਨੀ ਪਵਿੱਤਰ ਧਰਤੀ ਜਿੱਥੇ ਮਹਾਰਾਜ ਗੁਰੂ ਰਾਮਦਾਸ ਜੀ ਦੇ ਚਰਨ ਪਏ ਹੋਣ, ਠੀਕ ਹੈ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੋਵੇ, ਮੈਂ ਕਹਿੰਦਾ ਜੀ ਸਾਡੇ ਵਾਸਤੇ, ਸਿੱਖ ਕੌਮ ਵਾਸਤੇ ਐਦੋਂ ਪਵਿੱਤਰ ਜਗ੍ਹਾ ਕੋਈ ਦੁਨੀਆ 'ਤੇ ਹੈ ਹੀ ਨਹੀਂ।
ਠੀਕ ਹੈ ਜੀ, ਸਾਡੇ ਵਾਸਤੇ ਤਾਂ ਸਭ ਤੋਂ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੈ, ਸ੍ਰੀ ਦਰਬਾਰ ਸਾਹਿਬ। ਇਹ ਉੱਥੇ ਜਾ ਕੇ ਗੋਲੀਆਂ ਚਲਾ ਰਹੇ ਨੇ। ਮੈਂ ਤਾਂ ਇੱਕ ਗੱਲ ਸੋਚਦਾ ਵੀ ਅੱਜ ਇਹ ਬੰਦਿਆਂ ਦੇ ਉੱਤੇ ਇੰਨਾ ਸ਼ਿਕੰਜਾ, ਇੰਨਾ ਮੰਨ ਲਓ ਵੀ ਆਪਣਾ ਪੁਲਿਸ ਪ੍ਰਸ਼ਾਸਨ, ਠੀਕ ਹੈ ਜੀ, ਹੋਰ ਸਰਕਾਰਾਂ ਨੇ, ਠੀਕ ਹੈ, ਤਾਂ ਨਹੀਂ ਇਹ ਬੰਦੇ ਮੰਨ ਲਓ ਵੀ ਹਟਦੇ ਅੱਜ ਵੀ ਗੁੰਡਾਗਰਦੀ ਕਰਨ ਤੋਂ। ਜਦੋਂ ਇਹਨਾਂ ਦੀ ਬਹੁਮਤ ਹੋਏਗੀ, ਜਦੋਂ ਮੰਨ ਲਓ ਵੀ ਇਹ ਬਹੁ ਗਿਣਤੀ ਵਿੱਚ ਸੀਗੇ, ਜਦੋਂ ਮੰਨ ਲਓ ਵੀ ਇਹ ਜਿਹੜੀ ਲਹਿਰ ਨੂੰ ਇਹ ਕਹਿੰਦੇ ਨੇ ਵੀ ਸਾਡਾ ਆਪਣਾ ਸਿੱਖ ਸੰਘਰਸ਼ ਕਹਿੰਦੇ ਨੇ ਜਾਂ ਹਥਿਆਰਬੰਦ ਲਹਿਰ ਕਹਿੰਦੇ ਨੇ, ਕੁਛ ਵੀ ਕਹਿੰਦੇ ਨੇ, ਵੀ ਉਦੋਂ ਇਹਨਾਂ ਬੰਦਿਆਂ ਨੇ ਕੀ ਕੁਛ ਕੀਤਾ ਹੋਵੇਗਾ। ਜੇ ਇੱਕ ਸੁਖਬੀਰ ਬਾਦਲ ਐਡਾ ਵੱਡਾ ਲੀਡਰ ਹੈ, ਜੇ ਉਹਦੇ ਉੱਤੇ ਗੋਲੀ ਚਲਾ ਸਕਦੇ ਨੇ ਤੇ ਆਮ ਲੋਕਾਂ ਦਾ ਕੀ ਹਾਲ ਕਰਦੇ ਹੋਣਗੇ, ਆਮ ਲੋਕਾਂ ਦੇ ਕੀ ਹਾਲ ਕਰਦੇ ਹੋਣਗੇ ਨਰਾਇਣ ਚੌੜੇ ਵਰਗੇ। ਠੀਕ ਹੈ ਜੀ, ਮੈਂ ਕਹਿੰਦਾ ਜੀ ਹਰ ਸਿੱਖ ਦਾ, ਸਿੱਖ ਤੋਂ ਇਲਾਵਾ ਵੀ ਕੁੱਲ ਦੁਨੀਆ ਦੀ ਕਾਇਨਾਤ ਉਸ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਸਜਦਾ ਕਰਦੀ ਹੈ, ਸੀਸ ਝੁਕਦੇ ਹੈ। ਠੀਕ ਹੈ ਜੀ, ਲੱਖਾਂ ਦੁਨੀਆ ਉੱਥੇ ਰੋਜ਼ ਨਮਸਕਾਰ ਕਰਦੀ ਹੈ। ਇਹ ਉੱਥੇ ਜਾ ਕੇ ਗੁੰਡਾਗਰਦੀ ਨਹੀਂ ਕਰਨੋਂ ਹਟਦੇ ਹੈਗੇ। ਠੀਕ ਹੈ, ਅੱਜ ਤਾਂ ਨਰਾਇਣ ਚੌੜੇ ਵਰਗੇ ਇੱਕ ਦੋ ਨੇ ਜਿਹੜੇ ਇੱਦਾਂ ਹੀ ਗੁੰਡਾਗਰਦੀ ਕਰਦੇ ਨੇ। ਜਦੋਂ ਮੰਨ ਲਓ ਵੀ ਇਹ ਬਹੁ ਗਿਣਤੀ 'ਚ ਹੋਣਗੇ, ਉਦੋਂ ਇਹ ਕੀ ਹਾਲ ਕਰਦੇ ਹੋਣਗੇ ਇੱਥੇ ਲੋਕਾਂ ਦਾ, ਆਮ ਜਨਤਾ ਦਾ ਕੀ ਹਸ਼ਰ ਕਰਦੇ ਹੋਣਗੇ ਇਹ। ਜਿਹੜੇ ਲੋਕ ਨਰਾਇਣ ਚੌੜੇ ਨੂੰ ਹੀਰੋ ਬਣਾਉਣ ਤੇ ਲੱਗੇ ਨੇ। ਦੇਖੋ, ਮੈਂ ਕੋਈ ਸੁਖਬੀਰ ਬਾਦਲ ਦਾ ਸਪੋਰਟਰ ਨਹੀਂ ਹੈਗਾ, ਮੈਂ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਹੋਰ ਕਿਸੇ ਰਾਜਨੀਤਿਕ ਪਾਰਟੀ ਦਾ ਬੰਦਾ ਨਹੀਂ ਹੈਗਾ। ਮੈਂ ਤਾਂ ਇੱਕ ਆਮ ਜਿਹਾ ਸਧਾਰਨ ਬੰਦਾ ਵਾਂ, ਆਪਣੀ ਕਿਰਤ ਕਰਕੇ ਕਮਾਉਣ ਵਾਲਾ, ਪਰ ਮੈਨੂੰ ਜੋ ਦਿਖਦਾ ਮੈਂ ਉਹ ਬੋਲਦਾ ਵੀ ਇਹ ਸਰਾਸਰ ਗੁੰਡਾਗਰਦੀ ਨਹੀਂ ਹੈਗੀ। ਹੁਣ ਪੱਗ ਦਾ ਇਸ਼ੂ ਬਣਾਇਆ ਜਾ ਰਿਹਾ ਉਸ ਨੂੰ ਬਚਾਉਣ ਵਾਸਤੇ। ਠੀਕ ਹੈ, ਕਿਸੇ ਦੀ ਦਸਤਾਰ ਲਾਹੁਣੀ ਬਹੁਤ ਮਾੜੀ ਗੱਲ ਹੈ। ਦੇਖੋ ਦਸਤਾਰ ਮਹਾਰਾਜ, ਮੈਂ ਪਹਿਲਾਂ ਕਿਹਾ, ਮਹਾਰਾਜ ਦਸਵੇਂ ਪਾਤਸ਼ਾਹ ਨੇ ਆਪਾਂ ਨੂੰ ਦਸਤਾਰ ਬਖਸ਼ੀ ਹੈ। ਠੀਕ ਹੈ ਜੀ, ਕਿਸੇ ਦਸਤਾਰ ਸਿਰ ਤੋਂ ਨਹੀਂ ਲਾਹੁਣੀ ਚਾਹੀਦੀ। ਪਰ ਗੱਲ ਇਹ ਹੈ ਵੀ ਕੀ ਨਰਾਇਣ ਸਿੰਘ ਚੌੜੇ ਨੂੰ, ਨਰਾਇਣ ਸਿੰਘ ਚੌੜਾ ਪੱਗ ਦੀ ਮੰਨ ਲਓ ਵੀ ਉਹਦੇ ਬੰਦੇ ਜਾਂ ਜਿਹੜੇ ਉਹਦੇ ਹਮਦਰਦ ਲਾ ਲਓ ਜਾਂ ਕੁਛ ਵੀ ਲਾ ਲਓ, ਕੀ ਉਹ ਪੱਗ ਦੀ ਢਾਲ ਨਹੀਂ ਬਣਾ ਰਹੇ? ਪੱਗ ਦਾ ਇਸ਼ੂ ਨਹੀਂ ਵਿੱਚ ਖੜ੍ਹਾ ਕਰ ਰਹੇ? ਸਗੋਂ ਇਹ ਕਹਿਣਾ ਚਾਹੀਦਾ ਭਾਈ ਇਹਦੀ ਗਲਤੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਵੀ ਇਹਨੇ ਗਲਤੀ ਕੀਤੀ ਹੈ, ਨਰਾਇਣ ਚੌੜੇ ਨੇ ਗੋਲੀ ਚਲਾਈ ਹੈ, ਸ੍ਰੀ ਹਰਿਮੰਦਰ ਸਾਹਿਬ ਦੇ ਹਦੂਦ ਦੇ ਵਿੱਚ ਗੋਲੀ ਚਲਾਈ ਹੈ, ਇਹਨੂੰ ਭਾਈ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਉਲਟਾ ਸਮਾਂ ਪੱਗ ਦਾ ਤੁਸੀਂ ਇਸ਼ੂ ਬਣਾ ਰਹੇ ਹੋ ਯਾਰ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।